ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਬਹੁਤ ਹੀ ਪਿਆਰੇ ਪਿਆਰੇ ਹੈਂਡ ਵਰਕ ਦੇ ਨਵੇਂ ਤਿੰਨ ਡਿਜ਼ਾਈਨ, ਜੋ ਕਿ ਆਪਣੇ ਇੱਕ ਭੈਣ ਆ ਜਿਨ੍ਹਾਂ ਦੀ ਮੈਰਿਜ ਆ, ਉਹਨਾਂ ਨੇ ਆਪਣੇ ਤੋਂ ਰੈਡੀ ਕਰਵਾਏ ਆ। ਉਹਨਾਂ ਨੇ ਆਪਣੇ ਤੋਂ ਮਤਲਬ ਕਿ ਕੋਈ ਵੀ ਡਿਜ਼ਾਈਨ ਦੇਖਿਆ ਨਹੀਂ ਤੇ ਨਾ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਮੈਨੂੰ ਇਦਾਂ ਦਾ ਸੇਮ ਚਾਹੀਦਾ। ਉਹ ਮੈਨੂੰ ਕਹਿੰਦੇ ਕਿ ਤੁਸੀਂ ਆਪਣੇ ਅਕੋਰਡਿੰਗ ਮੇਰੀ ਮੈਰਿਜ ਵਾਸਤੇ ਤਿੰਨ ਸੂਟ ਰੈਡੀ ਕਰਕੇ ਦਿਓ। ਕਲਰ ਉਹਨਾਂ ਨੇ ਮੈਨੂੰ ਦੱਸਤੇ ਸੀ, ਵਰਕ ਵਗੈਰਾ ਅਸੀਂ ਆਪਣੇ ਅਕੋਰਡਿੰਗ ਹੀ ਡਿਜ਼ਾਈਨ ਕੀਤੇ ਆ ਤੇ ਉਮੀਦ ਕਰਦੇ ਹਾਂ ਕਿ ਇਹ ਵਰਕ ਤੁਹਾਨੂੰ ਜ਼ਰੂਰ ਪਸੰਦ ਆਵੇਗਾ, ਕਿਉਂਕਿ ਉਹਨਾਂ ਨੂੰ ਆਪਾਂ ਫੋਟੋਸ ਭੇਜੀਆਂ ਜਦੋਂ ਸੂਟ ਬਣ ਗਏ ਸੀ ਤਾਂ ਉਹਨਾਂ ਨੂੰ ਬਹੁਤ ਹੀ ਪਿਆਰੇ ਲੱਗੇ ਤੇ ਉਹ ਇੰਨੇ ਕੁ ਐਕਸਾਈਟਡ ਆ ਕਿ ਕਹਿ ਰਹੇ ਆ ਕਿ ਜਲਦੀ ਤੋਂ ਜਲਦੀ ਮੈਮ ਇਹਨਾਂ ਨੂੰ ਪਾਰਸਲ ਕਰੋ। ਫਿਰ ਮੈਂ ਸੋਚਿਆ ਇੱਕ ਵਾਰੀ ਪਾਰਸਲ ਕਰਨ ਤੋਂ ਪਹਿਲਾਂ ਤੁਹਾਨੂੰ ਇਹਨਾਂ ਦੀ ਫਾਈਨਲ ਲੁੱਕ ਜ਼ਰੂਰ ਦਿਖਾਈ ਜਾਵੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਓ ਦੇਖਦੇ ਹਾਂ ਜੀ ਇਹਨਾਂ ਤਿੰਨਾਂ ਸੂਟਾਂ ਦੀ ਫਾਈਨਲ ਲੁੱਕ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸੂਟ ਬਹੁਤ ਪਿਆਰੇ ਲੱਗਣਗੇ। ਤੁਸੀਂ ਵੀ ਸਾਡੇ ਤੋਂ ਇਸ ਇਦਾਂ ਦੇ ਕੋਈ ਵੀ ਕਲਰ ਦੇ ਵਿੱਚ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਆਪਣਾ ਫਸਟ ਸੂਟ ਸਿਲਕ ਵੈਲਵਟ ਦੇ ਉੱਤੇ ਬਣ ਕੇ ਰੈਡੀ ਹੋਇਆ। ਬਹੁਤ ਹੀ ਪਿਆਰਾ ਸਟੱਫ ਹੈ ਤੇ ਬਹੁਤ ਹੀ ਸੋਹਣਾ ਵਰਕ ਹੋਇਆ। ਆਰਮਸ ਦੇ ਉੱਤੇ, ਨੈਕ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਹੈਂਡ ਵਰਕ ਦਾ ਡਿਜ਼ਾਈਨ ਹੋਇਆ, ਬਹੁਤ ਹੀ ਸਫਾਈ ਦੇ ਨਾਲ। ਤੇ ਇਸ ਦੀਆਂ ਆਰਮਸ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀਆਂ ਹੈਵੀ ਬਣ ਕੇ ਰੈਡੀ ਹੋਈਆਂ। ਪਾਰਟੀ ਵੀਅਰ ਸੂਟ ਆ, ਬਹੁਤ ਹੀ ਪਿਆਰਾ। ਸਲਵਾਰ ਵੀ ਆਪਾਂ ਇਸ ਦੇ ਇਸ ਦੀ ਸਿਲਕ ਵੈਲਵਟ ਦੀ ਲਈ ਹੈ, ਜਿਸ ਦੇ ਪੌਂਚਾਂ ਦੇ ਉੱਤੇ ਬਹੁਤ ਸੋਹਣਾ ਆਪਾਂ ਹੈਂਡ ਵਰਕ ਦਾ ਡਿਜ਼ਾਈਨ ਕੀਤਾ। ਤੁਸੀਂ ਕੋਲ ਤੋਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਵਰਕ ਹੋਇਆ। ਦੁਪੱਟਾ ਇਸ ਦਾ ਆਪਾਂ ਟਿਸ਼ੂ ਦਾ ਲਗਾਇਆ, ਜਿਸ ਦੇ ਉੱਤੇ ਆਪਾਂ ਗੋਟੇ ਵਾਲੀ ਲੈਸ ਲਗਾ ਕੇ ਫੋਰ ਸਾਈਡਡ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਬੈਕ ਸਾਈਡ ਤੇ ਵੀ ਆਪਾਂ ਸੂਟ ਦੇ ਆਪਾਂ ਵਰਕ ਕੀਤਾ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ ਬਾਰਡਰ ਕਿੰਨਾ ਸੋਹਣਾ ਬਣਿਆ। ਹਾਂਜੀ, ਨੈਕਸਟ ਸੂਟ ਆਪਣਾ ਕਰੇਪ ਦੇ ਉੱਤੇ ਹੈ, ਮਹਿੰਦੀ ਕਲਰ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਇਸ ਦਾ ਚਾਕਾਂ ਦੇ ਉੱਤੇ ਕਿੰਨਾ ਸੋਹਣਾ ਵਰਕ ਹੈ। ਆਰਮਸ ਦੇ ਉੱਤੇ ਬਹੁਤ ਹੀ ਸੋਹਣਾ ਹੈਵੀ ਵਰਕ ਕੀਤਾ ਹੋਇਆ ਆਪਾਂ। ਬਹੁਤ ਸੋਹਣਾ ਥੋੜਾ ਜਿਹਾ ਡਾਰਕ ਮਹਿੰਦੀ ਕਲਰ ਵਿੱਚ ਐਡ ਕਰਕੇ ਇਸ ਨੂੰ ਬਹੁਤ ਹੀ ਪਿਆਰੀ ਲੁੱਕ ਦਿੱਤੀ ਹੈ। ਦੁਪੱਟੇ ਦੇ ਉੱਤੇ ਵੀ ਆਪਾਂ ਵਰਕ ਕੀਤਾ, ਫੋਰ ਸਾਈਡਡ ਲੈਸ ਲਗਾਈ ਹੈ ਤੇ ਚਾਰੇ ਕੋਨਿਆਂ ਦੇ ਵਿੱਚ ਵਰਕ ਹੈ। ਸਲਵਾਰ ਇਸ ਦੀ ਆਪਾਂ ਪਲੇਨ ਰੱਖੀ ਹੋਈ ਹੈ ਤੇ ਚਾਕਾਂ ਦੇ ਉੱਤੇ ਬਹੁਤ ਹੀ ਪਿਆਰਾ ਵਰਕ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ ਵੀ। ਤੁਸੀਂ ਇਸ ਦੀ ਫਾਈਨਲ ਲੁੱਕ ਦੇਖ ਸਕਦੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਨੈਕਸਟ ਸੂਟ ਰੈੱਡ ਕਰੇਪ ਦੇ ਉੱਤੇ ਬਣਿਆ ਹੋਇਆ ਹੈ। ਰੈੱਡ ਕਲਰ ਦਾ ਸਟੱਫ ਹੈ। ਨੈਕ ਦੇ ਉੱਤੇ ਬਹੁਤ ਪਿਆਰਾ ਡਿਜ਼ਾਈਨ ਆ, ਆਰਮਸ ਦੇ ਉੱਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਤੁਸੀਂ ਕੋਲ ਤੋਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੈਂਡ ਵਰਕ ਦਾ ਡਿਜ਼ਾਈਨ ਹੋਇਆ ਆਰਮਸ ਦੇ ਉੱਤੇ। ਦੋਨੋਂ ਆਰਮਸ ਬਹੁਤ ਹੀ ਪਿਆਰੀਆਂ ਬਣੀਆਂ ਹੋਈਆਂ। ਘੇਰੇ ਦੇ ਉੱਤੇ ਆਪਾਂ ਬਾਰਡਰ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ।
ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਬਣ ਕੇ ਰੈਡੀ ਹੋਈ ਹੈ। ਸਲਵਾਰ ਇਸ ਦੀ ਆਪਾਂ ਪਲੇਨ ਰੱਖੀ ਹੋਈ ਹੈ ਤੇ ਦੁਪੱਟੇ ਦੇ ਉੱਤੇ ਲੈਸ ਲਗਾਉਣੀ ਦਿੱਤੀ ਹੋਈ ਹੈ। ਫੋਰ ਸਾਈਡਡ ਲੈਸ ਲੱਗੇਗੀ ਦੁਪੱਟੇ ਦੇ ਉੱਤੇ ਗੋਲਡਨ ਕਲਰ ਦੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਉਮੀਦ ਕਰਦੇ ਹਾਂ ਤੁਹਾਨੂੰ ਆਪਣੇ ਅੱਜ ਦੇ ਤਿੰਨੋਂ ਸੂਟ ਪਸੰਦ ਆਏ ਹੋਣਗੇ। ਸੋ ਤੁਸੀਂ ਵੀ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।